ਤੁਮਰੀ ਸਰਨ ਤੁਮਾਰੀ ਆਸਾ, ਤੁਮ ਹੀ ਸਜਣ ਸੁਹੇਲੇ।
ਆ ਦੇਖੋ ਜੀ, ਇਹ ਸਾਰੇ ਆਰਡਰ ਪਏ ਨੇ, ਇਹ ਅਸੀਂ ਪੈਕ ਕਰਕੇ ਸਾਰੇ ਭੇਜਣੇ ਨੇ। ਮੈਨੂੰ ਲੱਗਦਾ ਸਾਡੇ ਮਤਲਬ ਥੋੜਾ ਕੁ ਦੇਰਾਂ ਬਾਅਦ 40 40, 50 50 ਆਰਡਰ ਚਲੇ ਹੀ ਜਾਂਦੇ ਨੇ, ਹਨਾ ਅਮਨ?
ਥੋੜੇ ਦਿਨਾਂ ਬਾਅਦ ਮੈਂ ਕਹਿੰਦੀ
ਹੋਰ ਥੋੜੇ ਦਿਨਾਂ ਬਾਅਦ ਦਾ ਮਤਲਬ ਇੱਕ ਦੋ ਦਿਨਾਂ ਬਾਅਦ। ਤੇ ਇਹ ਜਾਂਦੇ ਨੇ ਸਾਰੇ ਸਾਡੇ ਆਰਡਰ ਜਿਹੜੇ ਫੋਰਨ ਕੰਟਰੀਜ਼ ਜਾਂਦੇ ਨੇ।
ਸਾਡੇ ਫੋਰਨ ਵਾਲਾ ਕੰਮ ਬਟ ਇਹ ਕਿ ਜਿਹੜੇ ਲੋਕਲ ਵੀ ਜਿੰਨੀਆਂ
ਜ਼ਿਆਦਾ ਆ। ਉਹ ਤਾਂ ਆਲਮੋਸਟ ਜਾਂਦੇ ਹੀ ਰਹਿੰਦੇ ਡੇਲੀ।
ਉਹ ਚਾਹੇ ਨਾ ਲੈਣਾ, ਅਸੀਂ ਆਪੇ ਫੋਨ ਕਰਕੇ ਕਹਿ ਦੇਣਾ ਵੀ ਦੀਦੀ ਸੂਟ ਆ ਗਏ, ਤੇ ਉਹ ਕਹਿਣਗੇ ਹਾਂਜੀ ਦੀਦੀ ਸਾਨੂੰ ਵੀ ਪਤਾ, ਭੇਜ ਦਿਓ, ਆਪੇ ਭੇਜ ਦਿਓ।
ਹਾਂ, ਉਹ ਮਤਲਬ ਉਹਨਾਂ ਨੂੰ ਇੰਨੇ ਪਸੰਦ ਆਉਂਦੇ ਸੂਟ, ਉਹ ਰੇਟ ਵੀ ਨਹੀਂ ਪੁੱਛਦੇ ਹੈਗੇ, ਸਿਰਫ ਉਹ ਜਸਟ ਸੂਟ ਪਸੰਦ ਕਰਦੇ ਨੇ ਤੇ ਮੰਗਵਾ ਲੈਂਦੇ ਨੇ।
ਹੁਣ ਤੂੰ ਜਸਵੀਰ ਦੀਦੀ ਦਾ ਸੂਟ ਪਿਆ ਕਿਦਾਂ ਦਾ, ਉਹਦਾ ਮੈਂ ਕਿਹਾ ਮੈਂ ਬਲੈਕ ਸੂਟ, ਮੈਨੂੰ ਲੱਗਦਾ ਬਲੈਕ ਸੂਟ ਉਹਨਾਂ ਨੇ ਆਹ ਲੈ ਲੈਣਾ। ਇਹ ਜਸਵੀਰ ਦੀਦੀ ਵਾਸਤੇ ਰੱਖ ਚੰਗਾ।
ਹਾਂ, ਤੇ ਆਹ ਦੇਖੋ ਕਿੰਨੇ ਸੋਹਣੇ ਪ੍ਰਿੰਟ ਆਏ। ਤੇ ਇੱਕ ਅਸੀਂ ਕੱਲ ਲੈ ਕੇ ਆਏ ਹਾਂ, ਉਹਨਾਂ ਦੀ ਵੀਡੀਓ ਅੱਜ ਆਊਗੀ ਅਮਨ, ਜਿਹੜੀ ਹੁਣ ਬਣਾਣੀ ਉਹਨਾਂ ਦੀ।
ਹੂੰ। ਨਹੀਂ ਨਹੀਂ ਨਹੀਂ, ਆਹ ਆਹ ਬਣ ਗਈ।
ਜਿਹੜੇ ਉਹ ਵਾਲੇ ਸੂਟ ਵੀ ਆਏ ਨੇ, ਉਹ ਇੰਨੇ ਕੁ ਜ਼ਿਆਦਾ ਟ੍ਰੈਂਡਿੰਗ ਤੇ ਇੰਨੇ ਕੁ ਜ਼ਿਆਦਾ ਸੋਹਣੇ ਸੂਟ, ਅਸੀਂ ਦੋਨੇ ਉੱਥੇ ਪਸੰਦ ਕਰਕੇ ਆਈਆਂ। ਹੁਣ ਦੇਖਦੀਆਂ ਵਾਂ ਵੀ ਅਸੀਂ ਬਣਾਉਂਦੇ ਆ ਕਿ ਮੈਨੂੰ ਲੱਗਦਾ ਉਦੋਂ ਪਹਿਲਾਂ ਹੀ ਸਾਰੇ ਪਸੰਦ ਕਰ ਲੈਂਦੇ ਨੇ ਸੂਟ। ਤੇ ਮੈਂ ਵੀ ਪਾ ਲਈ ਨਵੀਂ ਟੀ-ਸ਼ਰਟ ਅਮਨ ਵਾਲੀ।
ਟੀ ਸ਼ਰਟ।
ਤੇ ਇਹਦਾ ਨਾ ਗਲਾ ਗਰਮੀ 'ਚ ਪੈਂਦਾ ਨਹੀਂ ਹੈਗਾ ਇਹਦੇ ਕੋਲ ਜਮਾਂ ਵੀ।
ਆ ਡੰਮੀ ਵਾਲਾ ਸੂਟ ਦਿਖਾ ਤਾ।
ਤੇ ਆ ਸੱਚ ਮੈਂ ਤੁਹਾਨੂੰ ਡੰਮੀ ਵਾਲਾ ਸੂਟ ਦਿਖਾਵਾਂ, ਇਹ ਇੰਨਾ ਕੁ ਘੈਂਟ ਹੈਗੇ ਸਾਡੇ, ਮਤਲਬ ਸਾਡੇ ਏਰੀਏ ਤੋਂ, ਆਪਣੇ ਬਟਾਲੇ ਤੋਂ ਨੇ ਨਾ, ਬਟਾਲੇ ਤੋਂ ਮੈਡਮ ਨੇ, ਉਹਨਾਂ ਨੇ ਬਣਾਇਆ ਸੂਟ।
ਬਟਾਲੇ ਤੋਂ ਦੀਦੀ ਨੇ।
ਤੇ ਸੂਟ ਦੇਖੋ ਸੱਚੀ ਇੰਨਾ ਕੁ ਜ਼ਿਆਦਾ ਘੈਂਟ ਬਣਿਆ ਨਾ, ਮੈਂ ਕਹਿੰਦੀ ਹਾਂ ਸੱਚੀ। ਦੇਖੋ ਸੂਟ ਦੀ ਲੁੱਕ ਦੇਖੋ। ਤੇ ਉਹਨਾਂ ਨੂੰ ਇੰਨਾ ਪਸੰਦ ਆਇਆ, ਇੰਨਾ ਜ਼ਿਆਦਾ ਪਸੰਦ ਆਇਆ, ਉਹਨਾਂ ਦੀ ਜਿਹੜੀ ਰਿਕਾਰਡਿੰਗ ਸੀ ਨਾ, ਉਹਨਾਂ ਦੀ ਆਵਾਜ਼ ਤੋਂ ਉਹਨਾਂ ਦੀ ਖੁਸ਼ੀ ਦਾ ਪਤਾ ਚੱਲ ਰਿਹਾ ਸੀ ਵੀ ਉਹ ਕਿੰਨੇ ਖੁਸ਼ ਸੀਗੇ ਆਪਣਾ ਸੂਟ ਦੇਖ ਕੇ। ਕਹਿੰਦੇ ਸੱਚੀ ਮਜ਼ਾ ਆ ਗਿਆ ਕਹਿੰਦੇ ਸੂਟ ਦੇਖ ਕੇ। ਤੇ ਨਾਲ ਦੀ ਨਾਲ ਉਹਨਾਂ ਨੇ ਹੋਰ ਵੀ ਆਰਡਰ ਦੇ ਦਿੱਤਾ ਨਾ ਅਮਨ।
ਨਹੀਂ, ਆਰਡਰ ਉਹਨਾਂ ਦਾ ਚੱਲ ਰਿਹਾ ਸੀ ਪਹਿਲਾਂ, ਇਹਨਾਂ ਨੇ ਮੈਨੂੰ ਭੇਜੀ ਹੋਈ ਸੀ ਫੋਟੋ ਵੀ ਅਮਨ ਆਹ ਪਾਉਣਾ ਅਗਲਾ, ਤੇ ਹੁਣ ਕਹਿੰਦਾ ਨਾਲ ਦੀ ਉਹਦਾ ਕੰਮ ਸ਼ੁਰੂ ਕਰ ਦੋ।
ਹੂੰ ਹੂੰ ਹੂੰ। ਤੇ ਦੇਖੋ ਜੀ ਕੰਮ ਦੇਖੋ।
ਮੈਂ ਕਹਿੰਦੀ ਵੀ ਇੰਨਾ ਵਿਸ਼ਵਾਸ ਆ, ਪ੍ਰਾਈਸ ਵੀ ਨਹੀਂ ਪੁੱਛੀ ਅੱਜ ਸਾਨੂੰ ਸੂਟ ਦੀ ਵੀ ਸੂਟ ਦੀ ਪ੍ਰਾਈਸ ਕੀ ਹੈ।
ਹਾਂ, ਦੇਖੋ ਇਹ ਬੰਦਾ ਉਦੋਂ ਨਹੀਂ ਪੁੱਛਦਾ ਹੈਗਾ ਜਦੋਂ ਬੰਦੇ ਨੂੰ ਕੁਆਲਿਟੀ ਮਿਲਦੀ ਹੁੰਦੀ, ਵਧੀਆ ਚੀਜ਼ ਮਿਲਦੀ ਨਾ, ਉਦੋਂ ਬੰਦਾ ਨਹੀਂ ਪੁੱਛਦਾ ਹੁੰਦਾ ਪ੍ਰਾਈਸ।
ਅੱਜ ਸਵੇਰੇ ਸਵੇਰੇ ਫੋਨ ਆਇਆ ਦੀਦੀ ਦਾ, ਤੇ ਹੈ ਤਾਂ ਚਲੋ ਕਾਫੀ ਏਜ ਦੇ ਨੇ, ਬਟ ਪਤਾ ਨਹੀਂ ਮੇਰੇ ਮੂੰਹ ਤੋਂ ਹਰੇਕ ਨੂੰ ਦੀਦੀ ਨਿਕਲਦਾ। ਤੇ ਉਹ ਕਹਿ ਰਹੇ ਸੀ ਕਿ ਆਂਦਾ ਅਮਨ ਮੈਂ ਤੈਨੂੰ ਨਾ ਪੇਮੈਂਟ ਕਰ ਦੇਣੀ ਸਵੇਰੇ, ਤੇ ਸੂਟ ਇੱਕ ਤਾਂ ਪਹਿਲਾਂ ਵੀ ਮੈਨੂੰ ਨਾਰਮਲ ਦੋ ਸੂਟ ਸਿਲਾਈ ਕਰਕੇ ਭੇਜ ਦੇ ਜਿਹੜੇ ਹੈਂਡ ਵਰਕ ਵਾਲੇ ਬਣਾਉਣੇ। ਤੇ ਮੈਂ ਕਿਹਾ ਮੈਨੂੰ ਕੋਈ ਫੋਟੋ ਡਿਜ਼ਾਈਨ, ਮੈਂ ਤੁਹਾਨੂੰ ਪ੍ਰਾਈਸ, ਕਹਿੰਦੇ ਸਾਨੂੰ ਕੋਈ ਇਸ਼ੂ ਨਹੀਂ, ਪ੍ਰਾਈਸ ਦਾ ਕੋਈ ਵਰੀ ਨਹੀਂ ਹੈਗੀ, ਸਾਨੂੰ ਤੁਹਾਡੇ ਤੇ ਇੰਨਾ ਕੁ ਵਿਸ਼ਵਾਸ ਆ ਵੀ ਸਾਨੂੰ ਦੱਸ ਨਹੀਂ ਸਕਦੇ। ਤੇ ਬੜੀ ਖੁਸ਼ੀ ਹੋਈ ਯਾਰ ਵੀ ਅੱਖਾਂ ਬੰਦ ਕਰਕੇ ਵਿਸ਼ਵਾਸ ਕਰਨਾ ਅੱਜ ਦੇ ਟਾਈਮ ਦੇ ਵਿੱਚ ਕਿਸੇ ਦੇ ਉੱਪਰ ਬਹੁਤ ਵੱਡੀ ਗੱਲ ਹੈ।
ਬਿਲਕੁਲ, ਹੁਣ ਆਪਾਂ ਯਾਰ ਕੋਈ ਚੀਜ਼ ਲੈਣ ਜਾਂਦੇ ਹਾਂ ਕੋਈ ਬ੍ਰਾਂਡਡ, ਆਪਾਂ ਦੇਖਦੇ ਹਾਂ, ਆਪਾਂ ਨੂੰ ਪਸੰਦ ਆਉਂਦੀ ਨਾ, ਆਪਾਂ ਨੂੰ ਪਤਾ ਵੀ ਕੁਆਲਿਟੀ ਆਪਾਂ ਨੂੰ ਵਧੀਆ ਮਿਲਣੀ, ਸਾਰਾ ਕੁਝ ਵਧੀਆ ਮਿਲਣਾ, ਆਪਾਂ ਪੈਸੇ ਲਾਉਂਦੇ ਬਿਲਕੁਲ ਵੀ ਦੁੱਖ ਨਹੀਂ ਲੱਗਦਾ।
ਹਾਂ,
ਤੁਸੀਂ ਇਹਦਾ ਨਾ ਕੰਮ ਵੀ ਦੇਖੋ ਸਾਰਾ, ਕਿੰਨਾ ਸਫਾਈ ਦਾ ਸਾਰਾ ਕੰਮ ਹੋਇਆ ਹੋਇਆ।
ਦੇਖੋ, ਜਦੋਂ ਅਗਲੇ ਨੇ ਪੈਸੇ ਲਾਣੇ ਨੇ ਤੇ ਜਦੋਂ ਉਹਨੂੰ ਚੀਜ਼ ਵਧੀਆ ਮਿਲੇ ਤੇ ਬੰਦੇ ਦਾ ਮਨ ਖੁਸ਼ ਹੋਣਾ ਚਾਹੀਦਾ ਹੈ ਨਾ। ਜਦੋਂ ਅਗਲਾ ਖੁੱਲ੍ਹ ਕੇ ਪੈਸਾ ਲਾ ਰਿਹਾ ਤਾਂ ਫਿਰ ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਉਹਨਾਂ ਨੂੰ ਵਧੀਆ ਚੀਜ਼ ਬਣਾ ਕੇ ਦੇਈਏ। ਆ ਦੇਖੋ, ਜਿਹੜਾ ਕੰਬੀਨੇਸ਼ਨ ਹੈ ਨਾ ਸੂਟ ਦਾ, ਕਲਰ ਕੰਬੀਨੇਸ਼ਨ ਬਹੁਤ ਹੀ ਜ਼ਿਆਦਾ ਘੈਂਟ ਹੈ। ਤੇ ਚਲੋ ਜੀ, ਅਮਨ ਹੁਣ ਵੇਟ ਕਰ ਰਹੀ ਹੈ ਮੇਰੀ ਕਿ ਮੈਂ ਵੀਡੀਓ ਸ਼ੂਟ ਕਰਾਂ, ਕਿਤੇ ਸਾਡੀ ਸਬਜ਼ੀ ਵੀ ਨਾ ਉੱਧਰ ਥੱਲੇ ਲੱਗ ਜਾਵੇ।
ਚੱਲ ਪਾਪਾ ਘਰ ਘੱਟ। ਹੋਰ ਕੱਦੂ ਦੁੱਧ ਪਾਉਣਾ ਕੱਦੂ ਚ ਜੇ।
ਤੇ ਲੋ ਜੀ, ਫਾਈਨਲੀ ਵੀਡੀਓ ਤੇ ਸਾਡੀ ਬਣ ਗਈ, ਪਰ ਸਾਡਾ ਕੱਦੂ ਥੱਲੇ ਲੱਗ ਗਿਆ ਵਿਚਾਰਾ। ਬਈ ਮੇਰੀ ਸਲਾਹ ਮਨ ਰਹਿਣ ਦੀ, ਦੁੱਧ ਨਾ ਐਡ ਕਰੀਏ ਕੱਦੂ ਚ, ਹਨਾ?
ਨਾ ਘਿਓ ਪਾ ਲਾਂਗੇ। ਹਾਂ।
ਹਾਂ, ਕਹਿੰਦੀ ਘਿਓ ਪਾ ਲਾਂਗੇ। ਦੇਖੋ, ਘਿਓ ਨੇ ਮੌਤ ਦਾ ਸਮਾਨ ਪਾ।
ਮਰਨਾ ਤਾਂ ਹੈ, ਮਰਨਾ ਤਾਂ ਹੈ, ਕੁਝ ਖਾ ਕੇ ਮਰੋ, ਭੁੱਖੇ ਥੋੜੀ ਮਰ ਜਾਣਾ।
ਹਾਂ, ਗੱਲ ਵੀ ਸਹੀ, ਮਰਨਾ ਤੇ ਹੈ, ਕੁਝ ਖਾ ਕੇ ਮਰੋ, ਐ ਥੋੜੀ ਭੁੱਖੇ ਹੀ ਮਰ ਜਾਓ ਕਿਤੇ ਤੁਹਾਡੀ ਆਤਮਾ ਬਾਅਦ ਚ ਰਸੋਈ 'ਚ ਹੀ ਭਟਕਦੀ ਰਵੇ। ਤੇ ਚੰਗੀ
ਹਾਂ, ਮੁੜ ਕੇ ਜੀ ਭੋਗਾਂ ਤੇ ਪਨੀਰ ਬਣਾਉਂਦੇ ਫਿਰਦੇ ਤੇ ਪਹਿਲਾਂ ਹੀ ਖਾ ਲਓ। ਅਗਲੇ ਨੂੰ ਸਿੱਧਾ ਕਰੇ ਵੀ ਸਾਡੇ ਭੋਗ ਦੇ ਕੱਖ ਨਹੀਂ ਕਰਨ ਦੀ ਲੋੜ, ਇੱਕ ਮੂੰਗੀ ਮਸਰੀ ਦਾਲ ਬਣਾਓ ਤੇ ਕੰਮ ਖਤਮ।
ਤੇ ਹੋਣਾ ਵੀ ਇਦਾਂ ਹੀ ਚਾਹੀਦਾ। ਇੱਕ ਬੰਦਾ ਚਲੇ ਜਾਂਦਾ ਘਰੋਂ ਤੇ ਉਸ ਤੋਂ ਬਾਅਦ ਫਿਰ ਲੋਕਾਂ ਨੂੰ ਭੋਗਾਂ ਤੇ ਉਹ ਕਰਦੇ ਫਿਰੋ, ਹਨਾ? ਤੇ ਲੋਕਾਂ ਦੇ ਮੂੰਹ ਫੇਰ ਉੱਥੇ ਦੇ ਉੱਥੇ ਹੀ ਵੀ ਐ ਨਹੀਂ ਸੀ, ਐ ਨਹੀਂ ਸੀ। ਇੱਕ ਬੜੀ ਸੋਹਣੀ ਮੈਸੇਜ ਦੇਖਿਆ ਸੀਗਾ ਮੈਂ ਇੰਸਟਾ ਤੇ, ਕਹਿੰਦੇ ਕਿ ਕੁੜੀ ਦਾ ਬਾਪ ਤੇ ਅਜੇ ਹਿਸਾਬ ਕਰ ਰਿਹਾ ਸੀਗਾ ਕਿਹਦੇ ਕਿੰਨੇ ਪੈਸੇ ਦੇਣੇ, ਕਿਹਦੇ ਕਿੰਨੇ ਪੈਸੇ ਦੇਣੇ, ਤੇ ਲੋਕੀ ਇਹ ਕਹਿ ਰਹੇ ਸੀਗੇ ਵਿਆਹ 'ਚ ਆਹ ਨਹੀਂ ਸੀ ਸਹੀ, ਵਿਆਹ 'ਚ ਆਹ ਨਹੀਂ ਸੀ ਸਹੀ, ਹਨਾ? ਸੋ ਕੋਈ ਫਾਇਦਾ ਨਹੀਂ ਹੈਗਾ ਜੀ, ਦੁਨੀਆ ਕਿਸੇ ਨੂੰ ਨਹੀਂ ਛੱਡਦੀ ਹੈਗੀ, ਕਿਸੇ ਦੀ ਸੱਕੀ ਨਹੀਂ ਹੈਗੀ। ਤੇ ਜਿੰਨੀ ਕਿ ਆਪਣੀ ਪਹੁੰਚ ਹੁੰਦੀ ਹੈ, ਜੋ ਹੈਗਾ ਆਪਾਂ ਨੂੰ ਉਸ ਹਿਸਾਬ ਦੇ ਨਾਲ ਹੀ ਕਰਨਾ ਚਾਹੀਦਾ। ਤੇ ਚਲੋ ਜੀ, ਹੁਣ ਮੈਂ ਫੁਲਕੇ ਬਣਾਵਾਂ, ਬਹੁਤ ਲੇਟ ਹੋ ਗਿਆ ਵੀਡੀਓ ਦੇ ਚੱਕਰ 'ਚ। ਤੇ ਬਸ ਆਪਾਂ ਫਟਾਫਟ ਫੁਲਕੇ ਬਣਾਉਣੇ ਆ, ਮੈਂ ਤਾਂ ਇੱਕ ਹੀ ਖਾਣਾ, 8-9 ਫੁਲਕੇ ਬਣਨੇ ਆ ਬਸ। ਆਹ ਦੇਖੋ, ਮੈਂ ਇੱਥੇ ਫਤਿਹ ਨੂੰ ਯਾਦ ਕਰ ਰਹੀ ਹਾਂ ਤੇ ਫਤਿਹ ਫੁੱਲ ਇੰਜੋਏ ਕਰ ਰਿਹਾ ਪਾਪਾ ਨਾਲ।
ਇੱਧਰ ਮੰਮਾ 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 ਨੂੰ ਦੱਸੋ ਕਿਹੜੀ ਲਈ ਕਾਫੀ। ਮੰਮਾ ਨੂੰ ਦੱਸੋ।
Fateh, say hello. Fateh,
ਆ ਮੰਮਾ ਨਾਲ ਗੱਲ ਕਰੋ।
I love you. ਐ ਕਿੱਥੇ ਕਿੱਥੇ ਆਏ ਹੋ?
ਕਿਆ ਕੋਈ ਲਵ you ਨਹੀਂ ਇਸ ਟਾਈਮ ਸੋਨੂੰ ਮੰਮਾ ਲਵ you.
ਓ ਫਤਿਹ, ਹਾਏ।
ਨੋ।
ਫਤਿਹ ਨਾ ਪੁੱਤ।
ਉਹ ਤੇ
ਅੱਛਾ, ਟਿਮ ਹੋਰਟਨ ਆਏ ਹੋ। ਦਮਨ ਨਹੀਂ ਆਈ ਨਾਲ? ਦਮਨ,
ਖੜੇ ਮੈਂ ਬੈਠ ਕੇ ਗੱਲ ਕਰਦੀ
ਮੈਂ ਕਿਹਾ ਦਮਨ ਨਹੀਂ ਆਈ ਨਾਲ?
ਹੈ।
ਦਮਨ
ਨਹੀਂ, ਦਮਨ ਨਹੀਂ ਆਈ।
ਕਿਉਂ?
ਆ ਜਾ ਫਤਿਹ। ਦਮਨ ਫਿਰ ਦਮਨ ਦਾ ਸਵੇਰੇ ਟੈਸਟ ਸੀ ਤੇ ਉਹ ਕਹਿੰਦੀ ਮੈਂ ਨਹੀਂ ਜਾਣਾ, ਮੈਂ ਪੜ੍ਹਾਈ ਕਰਨੀ ਹੈ।
ਫਤਿਹ, ਅੱਛਾ ਅੱਛਾ ਅੱਛਾ।
ਇਹਦਾ ਹੀ ਖਰਚਾ ਇੰਨਾ ਹੋ ਗਿਆ, ਦਮਨ ਨੂੰ ਲਿਆ ਕੇ ਕਰਨਾ ਸੀ। ਇਹ ਤਾਂ ਕਿਤੇ ਆਰਡਰ ਵੀ ਬੜੇ ਤਗੜੇ ਤਗੜੇ ਲਾ ਰਿਹਾ।
ਫਿਰ ਪਾਪਾ ਕੋਲੋਂ ਆਇਆ ਵੱਡੇ ਕੋ ਛੋਟੀ ਮੋਟੀ ਗੱਲ ਹੈ ਕਿਤੇ?
ਪਹਿਲਾਂ KFC ਜਾ ਕੇ ਆਇਆ, ਹੁਣ ਕਹਿੰਦਾ ਕਿ ਕੋਲਡ ਕਾਫੀ ਪੀਣੀ।
ਅੱਛਾ ਜੀ, ਨਾ ਤੁਸੀਂ ਵੀ ਇਹਨੂੰ ਏਡੇ ਵੱਡੇ ਵੱਡੀਆਂ ਲੈ ਕੇ ਆ ਰਹੇ ਹੋ, ਇਹਨੂੰ ਬੜਾ ਪਤਾ ਲੱਲੂ ਜੇ ਇਹਨੂੰ।
ਹਾਂ ਫਤਿਹ, ਮੰਮਾ ਨਾਲ ਇੱਧਰ, ਮੰਮਾ ਨੂੰ, ਉਹ ਮੰਮਾ ਨੂੰ ਬਾਏ ਬਾਏ ਕਰੋ ਯਾਰ। ਮਾਂ ਜਾਣਾ ਤੂੰ ਰੌਂਡੀ ਮਾਰਕੀਟ।
ਦੁਬਾਰਾ ਦੱਸੀ, ਦੁਬਾਰਾ ਦੱਸੀ ਸਾਰੀ ਸਟੋਰੀ।
ਮੈਂ ਕੱਲੀ ਸੁਣ ਸੁਣ ਕੇ ਮੇਰੀਆਂ ਵੱਖੀਆਂ ਟੁੱਟ ਗਈਆਂ।
ਮੈਨੂੰ ਲੱਗਿਆ ਕਿ ਤੈਨੂੰ ਆਈ ਵੌਇਸ ਮੈਸੇਜ ਆਇਆ।
ਇੰਸਟਾਗ੍ਰਾਮ ਤੇ ਸੀ।
ਅੱਛਾ, ਦੁਬਾਰਾ ਦੱਸੀ ਮਾੜੀ ਜਿਹੀ। ਬੜੀ ਇੰਟਰਸਟਿੰਗ ਸਟੋਰੀ, ਫੇਮਸ ਹੋ ਜਾਣਾ।
ਉਹ ਕਹਿੰਦਾ ਇੱਕ ਗੱਲ ਦੱਸਾਂ ਆਪਣੇ ਦੋਸਤ ਨੂੰ ਕਹਿੰਦਾ, ਉਹ ਕਹਿੰਦਾ ਦੱਸ। ਕਹਿੰਦਾ ਅਗਾਂਹ ਤਾਂ ਨਹੀਂ ਕਰਦਾ? ਉਹ ਕਹਿੰਦਾ ਨਹੀਂ ਕਰਦਾ। ਉਹ ਕਹਿੰਦਾ ਜੇ ਅਗਾਂਹ ਹੋ ਗਈ ਫੇਰ ਉਹ ਮੈਨੂੰ ਫੜ ਲੈਣਗੇ, ਮੈਨੂੰ ਕੁੱਟਣਗੇ। ਉਹ ਕਹਿੰਦਾ ਫਿਰ ਜੇ ਤੈਨੂੰ ਇੰਨਾ ਡਰ ਤੂੰ ਨਾ ਦੱਸ। ਕਹਿੰਦਾ ਲੈ ਫਿਰ ਕੀ ਫਾਇਦਾ ਇਹੋ ਜਿਹੀ ਯਾਰੀ ਦੋਸਤੀ ਜਿੱਥੇ ਬੰਦਾ ਖੁੱਲ ਕੇ ਗੱਲ ਹੀ ਨਹੀਂ ਕਰ ਸਕਦਾ। ਉਹ ਤਾਂ ਕਹਿੰਦਾ ਫਿਰ ਤੂੰ ਦੱਸ ਛੱਡ ਹਾਂ। ਉਹ ਕਹਿੰਦਾ ਨਹੀਂ, ਜੇ ਅਗਾਂਹ ਹੋ ਗਈ ਤੇ ਫਿਰ ਕੰਮ ਮਸਲਾ ਹੋ ਜਾਣਾ ਏ। ਉਹ ਕਹਿੰਦਾ ਚੱਲ ਫਿਰ ਤੂੰ ਨਾ ਦੱਸ। ਕਹਿੰਦਾ ਲੈ ਹੁਣ ਮੇਰਾ ਜੀ ਵੀ ਕਰਦਾ ਕਿ ਤੈਨੂੰ ਗੱਲ ਦੱਸਾਂ, ਪਰ ਤੂੰ ਅਗਾਂਹ ਨਾ ਕਰੀ। ਉਹ ਕਹਿੰਦਾ ਨਹੀਂ ਕਰਦਾ, ਤੂੰ ਗੱਲ ਦੱਸ। ਕਹਿੰਦਾ ਚੱਲ ਚੰਗਾ, ਮੈਂ ਫੋਨ ਕੱਟਦਾ, ਮੈਂ ਫਿਰ ਗੱਲ ਕਰਾਂਗਾ। ਉਹ ਕਹਿੰਦਾ ਚੱਲ ਫਿਰ ਤੂੰ ਸਵੇਰੇ ਗੱਲ ਦੱਸੇਂਗਾ? ਉਹ ਕਹਿੰਦਾ ਲੈ ਹੁਣ ਮੈਂ ਸਵੇਰ ਤੱਕ ਵੇਟ ਕਰਾਂਗਾ ਹੈ ਵੀ ਹੁਣ ਮੈਂ ਯਾਰ ਨੂੰ ਦੱਸਣ ਲੱਗਿਆ ਗੱਲ ਦੱਸ ਕੇ ਵੀ ਸਵੇਰ ਤੱਕ ਦੀ ਵੇਟ ਕਰਾਂ ਗੱਲ ਦੱਸਣ ਦੀ। ਉਹ ਕਹਿੰਦਾ ਫਿਰ ਤੂੰ ਹੁਣੇ ਦੱਸ ਛੱਡ। ਕਹਿੰਦਾ ਚੰਗਾ ਫਿਰ ਮੈਂ ਤੈਨੂੰ ਦੱਸਦਾ। ਉਹ ਕਹਿੰਦਾ ਚੱਲ ਫਿਰ ਦੱਸ। ਕਹਿੰਦਾ ਇੱਕ ਗੱਲ ਦੱਸਾਂ? ਉਹ ਕਹਿੰਦਾ ਦੱਸ। ਕਹਿੰਦਾ ਅਗਾਂਹ ਤਾਂ ਨਹੀਂ ਕਰਦਾ? ਉਹ ਕਹਿੰਦਾ ਨਹੀਂ ਕਰਦਾ।
ਸਾਰੀ ਆਡੀਅੰਸ ਕਿੰਨੇ ਧਿਆਨ ਨਾਲ ਸੁਣ ਰਹੀ।
ਉਹਨੇ ਸਾਰੀ ਗੱਲ ਹੀ ਐ ਲੰਘਾਤੀ ਗਾਂ, ਅਗਾਂਹ ਤਾਂ ਨਹੀਂ ਕਰਦਾ, ਅਗਾਂਹ ਤਾਂ ਨਹੀਂ ਕਰਦਾ। ਗੱਲ ਉਹਨੇ ਦੱਸੀ ਨਾ, ਐਂਡ ਤੇ ਫੋਨ ਕੱਟਦਾ।
ਹਾਏ ਹਾਏ ਰੱਬਾ।
ਫਿਰ ਉਹਨੂੰ ਫਿਰ ਕਹਿੰਦਾ ਚੱਲ ਦੱਸ ਫਿਰ। ਕਹਿੰਦਾ ਅਗਾਂਹ, ਜਦੋਂ ਕਹਿੰਦਾ ਨਾ ਵੀ ਸਵੇਰ ਦੱਸਾਂਗਾ ਵੀ ਫੋਨ ਕੱਟਦਾ, ਤੇ ਉਹ ਕਹਿੰਦਾ ਚੱਲ ਦੱਸ ਫਿਰ। ਕਹਿੰਦਾ ਅਗਾਂਹ ਤਾਂ ਨਹੀਂ ਕਰਦਾ? ਉਹ ਕਹਿੰਦਾ ਨਹੀਂ, ਤੂੰ ਵੀ ਨਹੀਂ ਕਰਦਾਗਾ, ਤੂੰ ਦੱਸ। ਕਹਿੰਦਾ ਚੱਲ ਚੰਗਾ ਫਿਰ ਸਵੇਰੇ ਦੱਸਾਂਗਾ ਕਹਿੰਦਾ।
ਇਹ ਜੇ ਅੱਜ ਬੱਤੀ ਨਾ ਜਾਂਦੀ ਤੇ ਏਡੀ ਵੱਡੀ ਕਹਾਣੀ ਜਿਹੜੀ ਸੀਗੀ, ਇਹ ਅੱਜ ਸਾਨੂੰ ਸੁਣਨ ਨੂੰ ਨਹੀਂ ਸੀ ਮਿਲਣੀ। ਅੱਜ ਸਾਡੀ ਲਾਈਟ ਹੋ ਗਈ ਬੰਦ।
ਆ ਇੱਥੇ ਨਾ ਰਹਿ ਜੇ ਮਤਲਬ ਸਵੇਰੇ ਬਿੱਲੀਆਂ ਨੇ ਕਿਤੇ ਉਹਨਾਂ ਦਾ ਗਾਹ ਪਾਇਆ ਹੋਵੇ।
ਅੱਜ ਇਹ ਕਿਤੇ ਹੋਰ ਨਾ ਚੱਕ ਕੇ ਅਮਨ ਕੂੜਾ ਲਿਫਾਫੇ 'ਚ ਮਾਰਿਆ ਹੋਵੇ ਹੈ।
ਹੋਰ ਨਹੀਂ ਤੇ ਤੇਰਾ ਚੇਤਾ
ਆਹ ਦੇਖੋ ਖਤਰੋਂ ਕੇ ਖਿਲਾੜੀ, ਅਸੀਂ ਇੰਨੇ ਪੈਸੇ ਪਾ ਕੇ ਲਿਫਾਫੇ 'ਚ ਇੱਥੇ ਬੈਠੇ ਆ। ਹੈਂ ਪਰਨੀਤ? ਹਾਂਜੀ,
ਲਫਾਫੇ ਜਿਹੜਾ
ਉਹ ਵੀ ਪੈਸੇ ਲੱਭਦਾ ਫਿਰਦਾ ਜੇਬਾਂ।
ਪਰਨੀਤ ਵੀ।
ਉਹ ਨਹੀਂ, ਮੈਂ ਕਿਤੇ ਗਿਰ ਤਾਂ ਨਹੀਂ ਗਏ।
ਨਹੀਂ ਤਾਂ ਹੀ ਉਹਨਾਂ ਘਰਾਂ ਚੋਂ ਉੱਠੇ ਹੋਏ ਆ ਜਿਨ੍ਹਾਂ ਦੇ ਘਰ ਦੇ ਵਿੱਚ 1 ਰੁਪਈਆ ਨਹੀਂ ਲੱਭਦਾ, ਸਾਰਾ ਸਾਰਾ ਘਰ ਫੋਲ ਦਿੰਦਾ ਹੁੰਦਾ ਸੀ। ਤੇ ਤੁਹਾਡੀਆਂ ਜੇਬਾਂ ਦੇ ਵਿੱਚ 10 10 20 20 ਰੁਪਏ ਪੈਂਟਾਂ ਧੁੱਪ ਜਾਂਦੇ ਤੁਹਾਡੀਆਂ 'ਚ ਹੈ।
ਨਹੀਂ। ਹਾਂ, ਦੇਖੋ ਤੁਸੀਂ ਕਿੱਡੇ ਤਗੜੇ ਘਰਾਣੇ ਨੂੰ ਬਿਲੋਂਗ ਕਰਦੇ ਹੋ।
ਹੋਰ ਅਸੀਂ ਕਿਹੜੇ ਤਗੜੇ ਘਰਾਂ ਨੂੰ ਬਿਲੋਂਗ ਕਰਦੇ, ਸਾਡਾ ਬਹੁਤ ਤਗੜਾ ਬਚਪਨ ਲੰਘਿਆ ਹੋਇਆ।
ਹਾਂ।
ਸਾਰਾ ਟੱਬਰ ਘਰ ਨੂੰ ਇਹ ਪੈਸੇ ਲੱਭਣ ਲੱਗਦਾ ਤਾਂ 1 ਰੁਪਈਆ ਨਹੀਂ ਲੱਭਦਾ ਹੁੰਦਾ ਕਿਤੇ ਤਰ੍ਹਾਂ ਕਈ ਵਾਰ। ਉਹ ਹਾਲਾਤ ਮਾੜੇ ਨਹੀਂ ਸੀ ਵੀ ਪੈਸਾ ਹੀ ਇੰਨੀ ਕੁ ਅਹਿਮੀਅਤ ਹੁੰਦੀ ਸੀ ਪੈਸੇ ਦੀ ਵੀ ਪੂਰੇ ਪੂਰੇ ਪੈਸਾ ਘਰੇ ਆਉਂਦਾ ਹੁੰਦਾ ਸੀ। ਤੇ ਅੱਜ ਕੱਲ ਪੈਸਾ ਆਮ ਹੋਇਆ ਪਿਆ, ਦਿਮਾਗ ਦਾ ਘਾਟਾ ਹੋਇਆ ਪਿਆ ਲੋਕਾਂ ਕੋਲ। ਪੈਸੇ ਨੇ ਦੁਨੀਆ ਪਾਗਲ ਕਰ ਰੱਖੀ, ਇੰਨੀ ਕੁ ਪਾਗਲ ਦੁਨੀਆ ਹੋਈ ਪਈ ਨਾ। ਪੈਸੇ ਨੇ ਆਪਣਾ ਮਾਵਾਂ ਤੋਂ ਬੱਚੇ ਜਿਹੜੇ ਨੇ ਉਹ ਅੱਡ ਕਰਾਤੇ, ਮਾਵਾਂ ਬੱਚਿਆਂ ਨੂੰ ਬੱਚੇ ਨਹੀਂ ਸਮਝਦੀਆਂ ਤੇ ਬੱਚੇ ਤੁਹਾਨੂੰ ਪਤਾ ਉਹਨਾਂ ਨੇ ਤਾਂ ਕਿੱਥੋਂ ਸਮਝਣਾ ਹਨਾ। ਪਰ ਕਈ ਬੱਚੇ ਇਹੋ ਜਿਹੇ ਨੇ ਅੱਜ ਦੇ ਟਾਈਮ ਦੇ ਵਿੱਚ ਜਿਹੜੇ ਆਪਣੇ ਮਾਪੇ ਦੀ ਰਿਸਪੈਕਟ ਪੂਰੀ ਕਰਦੇ ਆ, ਪਰ ਕੁਝ ਮਾਪੇ ਵੀ ਇਹੋ ਜਿਹੇ ਹੁੰਦੇ ਜਿਹੜੇ ਰਿਸਪੈਕਟ ਲੈਣ ਦੇ ਲਾਇਕ ਨਹੀਂ ਹੁੰਦੇ ਹੈਗੇ। ਤੇ ਇਹ ਉਲਟਾ ਹੀ ਹੋਇਆ ਪਿਆ ਜੀ। ਕਹਿੰਦੇ ਨਾ ਵੀ ਜੇ ਕਿਸੇ ਦੀ ਸੱਸ ਚੰਗੀ ਤਾਂ ਉਹਨੂੰ ਨੂੰਹ ਨਹੀਂ ਚੰਗੀ ਮਿਲਦੀ, ਜੇ ਨੂੰਹ ਚੰਗੀ ਤਾਂ ਉਹਨੂੰ ਸੱਸ ਨਹੀਂ ਚੰਗੀ ਮਿਲਦੀ ਹੈਗੀ।
ਤੇ ਅੱਗੇ ਸੁਣਿਆ ਤਾਂ ਕਹਿੰਦੇ ਪੁੱਤ ਕਪੁੱਤ ਹੋ ਜਾਂਦੇ, ਮਾਪੇ ਕੁਮਾਪੇ ਨਹੀਂ ਹੁੰਦੇ ਹੈਗੇ। ਅੱਜ ਕੱਲ੍ਹ ਮਾਪੇ ਵੀ ਕੁਮਾਪੇ ਹੋ ਜਾਂਦੇ ਆ, ਪੁੱਤ ਤਾਂ ਕਪੁੱਤ ਹੋਣੇ ਹੀ ਨੇ। ਬਾਕੀ ਪਤਾ ਨਹੀਂ, ਮੇਰੇ ਤਾਂ ਦੋ ਦਿਮਾਗ 'ਚ ਆਇਆ, ਮੈਂ ਤੁਹਾਡੇ ਨਾਲ ਕਰਤੀ ਆ, ਦੋ ਗੱਲਾਂ ਇੱਧਰ ਦੀਆਂ, ਦੋ ਗੱਲਾਂ ਉੱਧਰ ਦੀਆਂ।
ਅਮਨ ਸੀਰੀਅਸ ਹੋ ਗਈ ਜੀ ਹੁਣ ਉਹ ਵਾਲੀ।
ਬਾਕੀ ਤੁਸੀਂ ਆਪਣੇ ਵਿਚਾਰ ਜ਼ਰੂਰ ਦਿਓ ਮੈਨੂੰ ਕਿ ਇਹ ਚੀਜ਼ਾਂ ਸਹੀ ਨੇ ਕਿ ਗਲਤ ਨੇ, ਕਿ ਆਪਾਂ ਗਲਤ ਆ, ਕਿਉਂਕਿ ਆਪਾਂ ਦਾ ਜਿੰਨਾ ਕੁ
ਹਾਂ ਹਾਂ, ਪਰਨੀਤ ਕਿੱਧਰ ਭੱਜ ਲਿਆ?
ਮੈਂ ਹਵਾ ਲਵਾ ਰਿਹਾ, ਹਵਾ।
ਜ਼ਿੰਦਗੀ ਦਾ ਐਕਸਪੀਰੀਅੰਸ ਹੈ ਉਹਦਾ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਜੀ।
ਮੈਂ ਹਵਾ ਲਵਾ ਰਿਹਾ ਆਪਣੇ ਆਪ ਨੂੰ।
ਲੈ ਏਦਾਂ ਭੱਜ ਕੇ ਹਵਾ ਥੋੜੀ ਲੱਗਣੀ ਏਦਾਂ ਤੇ ਹੋਰ ਗਰਮੀ ਆ।
ਇਹ ਤਾਂ ਜਦੋਂ ਖੜੇਗਾ ਹੋਰ ਤੇ ਸੇਕ ਨਿਕਲਣਾ ਅੰਦਰੋਂ।
ਹਾਂ,
ਹਜੇ ਹੀ ਅੰਬ ਖਾਣੇ ਉਹ ਲਿਆਂਦੇ ਪਏ, ਕਦੋਂ ਬੱਤੀ ਐ।
ਅਮਨ ਅੱਗੇ ਅੰਬਾਂ ਦਾ ਨਾਂ ਕੀ ਲੈਤਾ, ਅਮਨ ਪਾਗਲ ਹੀ ਹੋ ਗਈ, ਅੰਬਾਂ ਦੇ ਪਿੱਛੇ ਹੀ ਪਾਗਲ ਹੋਈ ਪਈ ਉਦੋਂ ਦੀ।
ਮਸਾਂ ਤੇ ਅੰਬ ਆਏ ਅੰਤਰੇ।
ਅਜੇ ਮਾੜਾ ਜਿਹਾ ਨੀਤ ਨੇ ਕਿਹਾ ਅੰਬ ਲਿਆਂਦੇ, ਕਹਿੰਦੀ ਲਿਆਓ ਲਿਆਓ ਖਾਈਏ।
ਹੋਰ ਆਹ ਡੋਲੂ ਕਿੱਥੋਂ ਲਿਆਂਦਾ ਤੇਲ ਮੰਗਣ ਵਾਲਾ?
ਬਾਹਰ ਮੱਛਰ ਲੜਨ ਦਿਆ, ਬੈਠਾ ਜਾ ਨਹੀਂ ਰਿਹਾ। ਕਿਹੜੇ ਹਾਏ ਡੋਲੂ ਤੇ
ਸ਼ਨੀਵਾਰ ਨੂੰ ਗੁੰਦਰ ਬਾਜ਼ਾਰ ਚ ਆ ਲੈ ਨਾਲ।
ਅੱਜ ਸ਼ਨੀਵਾਰ ਏ। ਉਹ ਕੌਣ ਬੋਲਦਾ ਹੁੰਦਾ? ਸਿੰਮੂ ਬੋਲਦੀ ਹੁੰਦੀ, ਬਲਿੰਦਰ ਬੋਲਦਾ ਹੁੰਦਾ ਡਾਇਲੋਗ?
ਬਲਵਿੰਦਰ ਦਾ ਡਾਇਲੋਗ ਬਹੁਤ ਸੁਣਾ ਦਿੰਦੇ ਆ।
ਬਲਿੰਦਰ ਦਾ ਸਭ ਤੋਂ ਵਧੀਆ ਨਾਨ ਬਣਾਉਣ ਵਾਲਾ ਹੋਇਆ ਡਾਇਲੋਗ। ਭਾਬੀ ਬਣਾਓ ਫਿਰ। ਉਹ ਥੱਕ ਕੇ ਬਹਿ ਗਈ।
ਆਡੀਅੰਸ ਥੱਕ ਕੇ ਬਹਿ ਗਈ।
ਆਡੀਅੰਸ ਥੱਕ ਗਈ, ਆਡੀਅੰਸ ਦੇ ਹੱਸ ਹੱਸ ਕੇ ਵੱਖੀਆਂ ਦੁਖਣ ਲੱਗ ਗਈਆਂ। ਤੇ ਆਲੋ ਜੀ ਤੁਸੀਂ ਸਾਰੇ।
ਕੁਛ ਨਹੀਂ ਹੈਗਾ, ਨਹੀਂ ਹੈਗਾ ਉੱਥੇ, ਕੁਛ ਨਹੀਂ ਹੈਗਾ।
ਨਹੀਂ ਹੈ ਕੁਛ, ਚਲ ਛੱਡੋ, ਜਾਣਾ ਵੀ
ਕਸੌਲੀ ਤੇ ਕਸੌਲ ਵੱਖਰਾ ਨਹੀਂ ਹੈਗਾ?
ਨਹੀਂ, ਇੱਕੋ ਹੀ ਹੈ,
ਕਿੰਨੇ, ਪਲੈਨਿੰਗ ਹੀ ਬਣਨ ਦੀ ਹੈ।
ਇੱਕੋ ਹੀ ਹੈ, ਕਸੌਲੀ ਹੈ।
ਨਹੀਂ, ਕਸੌਲੀ ਤੇ ਕਸੌਲ ਵੱਖਰਾ ਨਹੀਂ ਹੈਗਾ?
ਉਹ ਇੱਕੋ ਹੀ ਹੈ।
ਕਸੌਲੀ ਤੇ ਕਸੌਲ ਇੱਕੋ ਹੀ ਹੈ। ਹੁਣ ਇਹ ਜਿੱਦਾਂ ਕੌਲੀ ਤੇ ਕੌਲੇ 'ਚ ਫਰਕ ਹੁੰਦਾ, ਕੌਲੀ ਥੋੜੀ ਛੋਟੀ, ਕੌਲਾ ਥੋੜਾ ਵੱਡਾ ਹੁੰਦਾ, ਪਰ ਕਸੌਲੀ ਤੇ ਕਸੌਲ ਇੱਕ ਹੀ ਜਗ੍ਹਾ ਹੈ, ਹਨਾ ਪਰਨੀਤ?
ਮੈਂ ਗਿਆ ਹੋਇਆ, ਕੁਛ ਨਹੀਂ ਹੈਗਾ ਉੱਥੇ।
ਤੂੰ ਕਿਹਦੇ ਨਾਲ ਗਿਆ?
ਸੋਨੂੰ ਮਰਾਈ।
ਆ ਸੱਚ ਅਮਨ ਸੋਨੂ ਹੋਰੀ ਗਏ ਤੇ ਹੈਗੇ ਸੀ।
ਉਹ ਕਸੌਲੀ ਹੈ ਯਾਰ।
ਉਹ ਤੇ ਬ੍ਰੇਕਫਾਸਟ ਕਰਨ ਗਏ ਹੋਣੇ, ਉਹ ਘੁੰਮਣ ਥੋੜਾ ਗਏ ਸੋਨੂ ਹੋਰੀ।
ਸੋਨੂੰ ਤਾਂ ਬ੍ਰੇਕਫਾਸਟ ਇੰਨਾ ਚਾਅ ਰਹਿੰਦਾ ਨਾ ਕਿਤੇ, ਜਿਵੇਂ ਜ਼ਿੰਦਗੀ 'ਚ ਮਸਾਂ ਬ੍ਰੇਕਫਾਸਟ ਵੇਖਿਆ।
ਅਮਨ ਨੂੰ ਸ਼ਦਾ ਹੋ ਗਿਆ, ਲਾਈਟ ਆਉਣ ਦੀ ਦੇਰ, ਕਹਿੰਦੀ ਚਲੋ ਅੰਬ ਖਾਈਏ।
ਹੈ
ਐ ਨੀ ਕਿਹਾ ਵੀ ਅੰਦਰ ਜਾ ਕੇ ਬਈਏ, ਬਾਹਰੇ ਗਰਮੀ ਚ ਮਰਨ ਦੇ।
ਤੇ ਡੋਲੂ ਵਾਲਾ ਤੇਲ ਮੰਗਣ ਵਾਲਾ।
ਇਹ ਡੋਲੂ ਚ ਅਮਨ ਨੇ ਅੰਬ ਇਕੱਠੇ ਕਰ ਹੈ।
ਨਹੀਂ, ਮੇਰੀ ਕੈਂਪਰੀ ਰਹਿ ਗਈ ਬਾਹਰ, ਕੈਂਪਰੀ ਮੇਰੀ ਰਹਿ ਗਈ।
ਕੈਂਪਰੀ ਚੁੱਕ ਲੈ ਤੇਰੀ ਕੈਂਪਰੀ।
ਆ ਸ਼ੂ ਸ਼ਾਹ ਕੌਣ ਲੈ ਕੇ ਆਇਆ?
ਤੂੰ ਪਹਿਲਾਂ ਅੰਬ ਚੁੱਕ ਲੈ ਉੱਥੇ ਜਾ ਕੇ। ਸ਼ੂ ਨਹੀਂ ਲੈ ਕੇ ਆਏ ਆ, ਚੱਪਲਾਂ ਦੀ ਸ਼ਾਪਿੰਗ ਕਰਕੇ ਆਏ ਤਾਂ ਤੁਹਾਡੀਆਂ ਚੱਪਲਾਂ ਹੈ ਨਹੀਂ ਸੀ?
ਹਾਂ, ਨਹੀਂ ਹੋਣੀਆਂ ਤਾਂ ਹੀ ਲਿਆਂਦੀਆਂ ਪਿਓ ਪੁੱਤ ਦੋਨੇ ਸੇਮ ਲੈ ਕੇ ਆਏ ਪਿਓ ਪੁੱਤ ਹੈ।
ਨਹੀਂ, ਹਾਂ ਦੋਨੇ ਸੇਮ ਲੈ ਕੇ ਆਏ ਨੇ। ਆ ਕੀ ਚੱਲ ਪਿਆ? ਉਹ ਟੀਵੀ ਮੇਰੇ ਪੁੱਤਰੀ, ਟੀਵੀ ਬੰਦ ਲੈ।
ਮਾਸੀ ਮੈਨੂੰ ਫੋਨ ਦਵਾਓ।
ਚੱਪਲਾਂ ਦੀ ਸ਼ਾਪਿੰਗ ਹੋ ਗਈ ਹੁਣ ਕਹਿੰਦਾ ਮੈਨੂੰ ਫੋਨ ਦਿਓ, ਦਵਾਓ ਫੋਨ ਦਵਾਓ ਮੈਨੂੰ। ਚਲ ਆ ਜਾ ਅੰਦਰ।
ਆ ਤੂੰ ਹੀ ਕਰ ਦੋ ਬਾਹਰ।
ਪਰਨੀਤ ਕੀ Keys
ਉਹ ਕੋਈ ਸਵੇਰੇ ਕੱਢ ਦਾਂਗੇ।
iPhone.
Keys ਕੀਜ਼
iPhone ਤੇਰੇ ਵਾਲਾ ਚੱਲ ਆ।
ਮੈਂ ਕੀ ਕਹਿ ਰਿਹਾ ਹਾਂ?
I said ਉਹ ਪਹਿਲਾਂ ਅੰਬ ਲਿਆਓ ਪਾ ਕੇ, ਅੰਮਾ ਨੂੰ ਅੰਬ ਦਿਓ।
ਮੇਰੇ ਕੋਲ ਨਹੀਂ ਹੈਗੀ।
ਬਲਵਿੰਦਰ ਦੀ ਅੱਛਾ ਅੱਛਾ, ਮੈਂ ਵੀ ਆਖਿਆ ਕਿ ਚੱਪਲ ਚੱਪਲ, ਬਲਵਿੰਦਰ ਨੇ ਵੀ ਐਵੇਂ ਦੀ ਚੱਪਲ ਲਿਆਂਦੀ ਸੀ। ਦੋਨਾਂ ਨੇ ਸੇਮ ਸੇਮ ਚੱਪਲ ਲਿਆਂਦੀ ਆ।
ਬਾਹਰ ਹੀ ਪਈ ਹੈ ਕੀ।
ਭਾਜੀ ਤਿਲਕਦੀਆਂ ਬਹੁਤ ਜੇ, ਧਿਆਨ ਨਾਲ।
ਅੱਛਾ।
ਹਾਂ, ਬਹੁਤ ਫਿਸਲਦੀਆਂ ਨੇ ਚੱਪਲਾਂ।
ਅੰਦਰ ਕਿਉਂ ਲੈ ਕੇ ਆਇਆ ਫਿਰ ਸਲਿੱਪਰੀ? ਤੁਸੀਂ ਤਾਂ ਹੈ ਵੀ ਉਹੋ ਜਿਹੇ ਹੋ ਗਏ ਡਿੱਗਣ ਵਾਲੇ।
ਚਲ ਕੋਈ ਨਹੀਂ, ਬੋਚ ਬੋਚ ਕੇ ਤੁਰ ਲਿਓ।
ਉਹ ਕੋਈ ਨੀ।
ਹੋਰ ਤੇਰੇ ਬੈਗ ਚ ਹੋਣੀ, ਤੇਰੇ ਉਹ ਚ ਹੋਣੀ।
ਮਾਸੀ ਐ ਨਹੀਂ ਉਹਦੇ ਕੀ ਕੂ।
ਹੈਲੋ, ਦਰਵਾਜ਼ਾ ਬੰਦ ਕਰਨਾ ਚਾਹੋ ਕਿੱਥੇ ਹੈ?
ਕੀ?
ਅੰਬਾਂ ਪਿੱਛੇ ਕਮਲੀ ਹੋ ਚੱਲੀ ਏ।
ਲਿਆਓ ਲਿਆਓ ਦੋ ਜਣੇ।
ਜਾ ਪਾ ਕੇ ਲਿਆ ਭੈਣ, ਕਿਤੇ ਤੇਰੀ ਭਾਜੀ ਨੂੰ ਰੋਟੀ ਤੇ ਦੇ ਦੇ।
ਆਹ ਤੇ ਰੋਟੀ ਖਾਣੀ।
ਹੋਰ ਹੱਦ ਹੋ ਗਈ, ਅੰਬਾਂ ਤੇ ਚੜਾ ਹੋਇਆ, ਅੰਬਾਂ ਵਾਲੀ ਭੱਜੀ ਜਾ ਰਹੀ।
ਅੰਬ ਖਵਾ ਲਓ ਮੈਨੂੰ ਪਹਿਲਾਂ, ਰੋਟੀ ਬਾਅਦ ਚ ਖਾਇਓ।
ਲੈ ਲੈ ਆਈ ਇਕੱਠੇ ਪਲੇਟ ਚ ਬਣਾਈ ਲੋਕ ਲੂਕ ਲਾ ਕੇ।
ਇਕੱਠੇ ਮੈਂ ਦਾਬੜਾ ਨਾ ਭਰ ਲਿਆ ਤੇਰੇ ਲਈ, ਇਕੱਠੇ ਲਿਆਈ।
ਲਓ ਦਾਬੜਾ ਹੀ ਭਰ ਕੇ ਲੈ ਰਿਹਾ, ਚੁੱਪਣ ਵਾਲੇ ਅੰਬ ਤਾਂ ਦਾਬੜਾ ਭਰ ਕੇ ਵੀ ਨਹੀਂ ਸਰਨਾ ਹੈਗਾ। ਚਲੋ ਜੀ, ਫਾਈਨਲੀ ਲਾਈਟ ਆ ਗਈ। ਆ ਅਮਨ ਨੇ ਤਸਲਾ ਭਰ ਕੇ ਰੱਖ ਲਿਆ ਤੇ ਹੁਣ ਅਮਨ ਕਨਫਿਊਜ਼ ਇਹ ਹੈ ਕਿ ਪਹਿਲਾਂ
ਪਹਿਲਾਂ ਅੰਬ ਖਾਇਆ ਜਾਵੇ ਤੇ ਖਰਬੂਜਾ ਖਾਇਆ ਜਾਵੇ।
ਹਾਂ
ਫਤਿਹ ਵਾਂਗੂ ਉਹ ਕਰ ਲੋ।
ਹਾਂ ਅਮਨ, ਮਾਂ ਉਹਦੇ ਤੇ ਹੀ ਲਿਆਉਂਦਾ ਜਿਹਨੂੰ ਉਹ ਚਾਹੁੰਦਾ, ਐਡਾ ਮਾਂ ਦਾ ਪੁੱਤ ਹੋਇਆ।
ਚੁਸਤ ਬੀਬੀ ਬੈਠੀ ਸੀ, ਜੂੜਾ ਕਰਕੇ ਬੈਠੀ ਸੀ। ਚਾय ਗਰਮ,
ਕਾਫੀ ਗਰਮ,
ਕੌਫੀ ਗਰਮ, ਪੀਨੇ ਵਾਲਾ ਬੇਸ਼ਰਮ।
ਬੇਸ਼ਰਮ। ਮ ਆ ਗਿਆ ਮੈਂਗੋ।
ਮੈਂਗੋ।
ਤੇ ਉਧਰ ਅਜੇ ਰੋਟੀ ਖਾ ਰਹੇ ਵਿਚਾਰੇ, ਅੱਜ ਲੇਟ ਹੋ ਗਏ ਲਾਈਟ ਬੰਦ ਹੋਣ ਕਰਕੇ। ਤੇ ਆਹ ਸਾਰਾ ਤਸਲਾ ਜੰਮਣ ਕਹਿੰਦੀ ਵੀ ਮੈਂ ਹੀ ਖਾਣਾ ਏ। ਇਹਨੇ ਬਿੱਲ ਬਣਾਉਣ ਜਾਣਾ, ਕਹਿੰਦੀ ਮੈਨੂੰ ਪਹਿਲਾਂ ਅੰਬ ਦਿਓ, ਮੈਂ ਫੇਰ ਹੀ ਜਾਣਾ।
ਬਣਾ ਬਣਾਓ ਪ੍ਰਧਾਨ ਬਿੱਲ ਮੈਨੂੰ।
ਮਾਰੀ ਗਈ ਅਮਨ, ਅੰਬਾਂ ਤੇ ਹੀ ਮਰ ਗਈ ਅੱਜ, ਰੋਣ ਹਾਕੀ ਹੋ ਗਈ ਦੇ ਮੂੰਹ ਦੇਖ ਵੇਖਣ ਵਾਲਾ।
ਹੋਰ ਹੁੰਦੇ ਕਿ ਜਿੰਨਾ ਟਾਈਮ ਉੱਥੇ ਕੰਮ ਕਰਨਾ ਸੀ ਬੁਟੀਕ 'ਚ, ਉਹ ਤਾਂ ਲਾਈਟ ਤੁਰ ਗਈ, ਪੰਗਾ ਖਾਣਾ ਜਿਹਾ।
ਹਾਂ, ਸਹੀ ਗੱਲ ਹੈ, ਉਹ ਸਾਰਾ ਲਾਈਟ ਨੇ।
ਹੁਣ ਉਧਰੋਂ ਨੀਂਦ ਦਾ ਟਾਈਮ ਹੋ ਗਿਆ, ਨੀਂਦ ਆਉਂਦੀ ਤੇ ਉਧਰੋਂ ਅੱਜ ਬਿੱਲ ਬਣਾਉਣੇ ਨੇ, ਕੋਰੀਅਰ ਪੈਕ ਕਰਨੇ ਜਿਹੜੇ ਸਵੇਰੇ ਜਾਣੇ ਨੇ।
ਓ ਵਾਹਿਗੁਰੂ। ਤੇ ਕਈ ਸਾਨੂੰ ਅਜੇ ਫੋਨ ਕਰਕੇ ਸਵੇਰੇ ਕਹਿ ਦਿੰਦੇ ਤੁਸੀਂ ਸੁੱਤੇ ਹੋ ਕਿ ਤੁਸੀਂ ਜਾਗਦੇ ਹੋ, ਤੇ ਸਾਨੂੰ ਰਾਤੀ ਕੋਈ ਨਹੀਂ ਫੋਨ ਕਰਕੇ ਪੁੱਛਦਾ ਵੀ ਤੁਸੀਂ ਸੁੱਤੇ ਕਿੰਨੇ ਵਜੇ ਹੋ।
ਹੁੰਦੇ ਨੇ ਇਹ।
ਇਹ ਪੀਪਲ ਆਪਣੀ ਫੈਮਿਲੀ ਚ ਨੇ।
ਇਹ ਬਦਤਮੀਜ਼ ਪੀਪਲਾਂ ਹੁੰਦੀਆਂ ਜਿਹੜੇ ਤੜਕੇ ਫੋਨ ਲਾ ਕੇ ਕਹਿੰਦੇ ਨੇ, ਹਾਂਜੀ ਹਾਂਜੀ, ਸੁੱਤੇ ਪਏ ਹੋ ਹਜੇ, ਚੱਲ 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 ਚੰਗਾ ਚੱਲ ਸੌਂ ਜਾਓ, ਮੈਂ ਤਾਂ ਗਲਤ ਫੋਨ ਲਾ ਲਿਆ।
ਨਹੀਂ, ਜਦੋਂ ਤੁਹਾਨੂੰ ਪਤਾ ਹੀ ਹੈ ਵੀ ਸੁੱਤੇ ਪਏ, ਨਾਲੇ ਤੁਸੀਂ ਜਗਾ ਕੇ ਅਗਲੇ ਨੂੰ ਪੁੱਛਣ ਦੇ ਹੋ ਵੀ ਸੁੱਤੇ ਪਏ ਹੋ ਹਾਲੇ, ਦੱਸ।
ਕੈਦੀ ਬਹਿ ਕੇ ਖਾਣਾ ਦੇ ਦਿਓ।
ਅਮਨ ਮਿਲ ਜਾਂਦਾ, ਕਿਉਂ ਹੌਸਲਾ ਰੱਖ, ਤੈਨੂੰ ਕੀ ਹੋਇਆ, ਇੰਨੀ ਬੇਸਬਰੀ ਕਿਉਂ ਹੋਈ ਪਈ ਹੈ?
ਲੈ ਮੈਂ ਕੱਟ ਯਾਰ।
ਅੰਬ।
ਹੋਰ ਲੈ, ਹੋਰ ਖਰਬੂਜੇ ਕੱਟ।
ਅੰਬ ਕੇ ਦੂਜੇ।